ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਤੁਸੀਂ ਵੇਖ ਰਹੇ ਹੋ ਤੁਹਾਡਾ ਆਪਣਾ ਚੈਨਲ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ ਇੱਕ ਇਨਫੋਰਮੇਸ਼ਨ ਸ਼ੇਅਰ ਕਰ ਰਹੇ ਹਾਂਗੇ। sgpc ਵੱਲੋਂ ਸਕੂਲਾਂ ਅਤੇ ਕਾਲਜਾਂ ਦੇ ਵਿੱਚ ਇੱਕ ਪੋਸਟਾਂ ਪਬਲਿਸ਼ ਕੀਤੀਆਂ ਗਈਆਂ ਨੇ। ਉਹ ਪੋਸਟਾਂ ਕਿਹੜੀ ਨੇਚਰ ਦੀਆਂ ਹੋਣਗੀਆਂ, ਉਹਨਾਂ ਦੀਆਂ ਸ਼ਰਤਾਂ ਕੀ ਹੋਣਗੀਆਂ ਤੇ ਉਹਨਾਂ ਨੇ ਕਿਹੜਾ ਫਾਰਮ ਫਿਲ ਕਰਕੇ ਦੇਣਾਗਾ, ਕਿੰਨੀ ਉਹਦੇ 'ਤੇ ਜਿਹੜਾ ਤੁਸੀਂ ਡਿਮਾ ਡਿਮਾਂਡ ਡਰਾਫਟ ਆ ਉਹ ਕੱਟ ਕੇ ਦੇਣਾਗਾ, ਸੋ ਆਪਾਂ ਇਹ ਸਾਰੀ ਗੱਲਬਾਤ ਕਰਾਂਗੇ। ਜੇਕਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਤੇ ਸਬਸਕ੍ਰਾਈਬ ਕਰ ਲਓ। ਅੱਗੇ ਤੋਂ ਵੀ ਇਸ ਤਰ੍ਹਾਂ ਦੀਆਂ ਪੋਸਟਾਂ ਬਾਰੇ ਜਾਣਕਾਰੀ ਆਪਾਂ ਇਸ ਚੈਨਲ ਤੋਂ ਦਿੰਦੇ ਰਿਹਾ ਕਰਾਂਗੇ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਪਸੰਦ ਆਵੇਗੀ। ਲਾਈਕ ਕਮੈਂਟ ਕਰਨਾ ਨਾ ਭੁੱਲਣਾ। ਆਜੋ ਆਪਾਂ ਕਰਦੇ ਹਾਂ ਗੱਲਬਾਤ ਹੁਣ ਇਹਨਾਂ ਪੋਸਟਾਂ ਬਾਰੇ। ਕੀ ਹੈ ਇਹਨਾਂ ਦੀ ਗੱਲਬਾਤ? ਇਸ਼ਤਿਹਾਰ ਨੰਬਰ ਤਿੰਨ ਸੌ ਚੌਂਹਠ ਹੈ ਜੀ, ਦੋ ਹਜ਼ਾਰ ਚੌਵੀ ਨੂੰ ਪਬਲਿਸ਼ ਹੋਇਆਗਾ, ਉਨੱਤੀ ਅੱਠ ਦੋ ਹਜ਼ਾਰ ਚੌਵੀ ਨੂੰ। ਅਪਲਾਈ ਕਰਨ ਦੀ ਆਖਰੀ ਮਿਤੀ ਅਠਾਰਾਂ ਸਤੰਬਰ ਦੋ ਹਜ਼ਾਰ ਚੌਵੀ ਆ। ਇਹਨਾਂ ਨੇ ਫੋਨ ਨੰਬਰ ਦਿੱਤਾਗਾ ਤੇ ਖਾਲੀ ਅਸਾਮੀਆਂ ਬਾਰੇ ਜਾਣਕਾਰੀ ਦਿੱਤੀ ਹੈਗੀ। ਕੀ ਹੈ ਜੀ? ਚਾਰ ਅਸਾਮੀਆਂ ਸਕੂਲਾਂ ਦੇ ਵਿੱਚ, ਸੀਬੀਐਸਈ ਸਕੂਲ ਨੇ ਜਿਹੜੇ, ਜਿਨ੍ਹਾਂ ਨੂੰ ਰਨ ਕਰ ਰਿਹਾ ਹੈਗਾ sgpc ਅਦਾਰਾ, ਤੇ ਉਹ ਸਕੂਲਾਂ ਦੇ ਵਿੱਚ ਕਾਰਜਕਾਰੀ ਪ੍ਰਿੰਸੀਪਲ ਜਾਂ ਕਹਿ ਲਓ ਵੀ ਕੰਟਰੈਕਟ ਬੇਸ ਤੇ ਪ੍ਰਿੰਸੀਪਲ ਚਾਹੀਦੇ ਨੇਗੇ। ਚਾਰ ਸਕੂਲ ਨੇ ਸੀਬੀਐਸਈ ਦੇ ਤੇ ਪੰਜ ਸਕੂਲ ਨੇਗੇ ਪੰਜਾਬ ਸਕੂਲ ਸਿੱਖਿਆ education ਬੋਰਡ ਦੇ। ਭਾਈ ਬਹਿਲੋ ਪਬਲਿਕ ਸਕੂਲ, ਮਾਤਾ ਸੁੰਦਰੀ, ਮਾ ਭਾਈ ਮਹਾ ਸਿੰਘ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਆ, ਮਾਨਸਾ, ਬਠਿੰਡਾ, ਫਾਜ਼ਿਲਕਾ ਤੇ ਲੁਧਿਆਣਾ। ਇਹ ਸੀਬੀਐਸਈ ਦੇ ਸਕੂਲ ਨੇਗੇ। ਤੇ ਜਿਹੜੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਨੇਗੇ, ਉਹ ਅੰਮ੍ਰਿਤਸਰ ਸਾਹਿਬ ਨੇ ਦੋ, ਇੱਕ ਮੋਗੇ ਹੈਗਾ, ਇੱਕ ਸ੍ਰੀ ਅੰਮ੍ਰਿਤਸਰ ਸਾਹਿਬ ਆ ਤੇ ਇੱਕ ਪਠਾਨਕੋਟ ਆ। ਤੁਹਾਨੂੰ ਜਿਹੜਾ ਏਰੀਆ ਸ਼ੂਟ ਪੈਂਦਾ ਸੂਟ ਪੈਂਦਾ ਗਾ, ਜਿਹੜਾ ਤੁਹਾਨੂੰ ਨਜ਼ਦੀਕ ਲੱਗਦਾ ਗਾ, ਤੁਸੀਂ ਸ਼ਰਤਾਂ ਪੂਰੀਆਂ ਕਰਦੇ ਹੋ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਸ਼ਰਤਾਂ ਕੀ ਹੋਣਗੀਆਂ, ਆਪਾਂ ਅੱਗੇ ਜਾ ਕੇ ਵੇਖਾਂਗੇ। ਅਗਲੀ ਜਿਹੜੀ job ਹੈਗੀ, ਉਹ ਨਾਨ ਟੀਚਿੰਗ ਸਟਾਫ ਦੀ ਹੈਗੀ। ਅਕਾਊਂਟਸ ਚਾਹੀਦੇ ਨੇਗੇ, ਕਲਰਕ ਕਲਰਕ ਚਾਹੀਦੇ ਨੇ, ਯਾਨੀ ਕਿ ਬੱਤੀ ਕਾਲਜਾਂ ਦੇ ਵਿੱਚ, ਸਕੂਲਾਂ ਅਤੇ ਕਾਲਜਾਂ ਦੇ ਵਿੱਚ ਬੱਤੀ ਕਲਰਕ ਚਾਹੀਦੇ ਨੇਗੇ। ਤੁਸੀਂ ਉਹਨਾਂ ਦੀਆਂ ਸ਼ਰਤਾਂ ਆਪਾਂ ਅੱਗੇ ਜਾ ਕੇ ਸਾਂਝੀਆਂ ਕਰਾਂਗੇ। ਇਹ ਲਿਸਟ ਆ ਜਿਹੜੀ, ਇਹਨਾਂ ਦੀ ਵੈਬਸਾਈਟ ਤੇ ਜਾ ਕੇ ਤੁਸੀਂ ਸਾਂਝੀ ਕਰ ਸਕਦੇ ਹੋਗੇ ਜਾਂ ਵੇਖ ਸਕਦੇ ਹੋਗੇ। ਇਹਨੂੰ ਡਾਊਨਲੋਡ ਕਰੋ। ਇਹਦੇ ਤੁਸੀਂ ਜਿਹੜਾ ਫਾਰਮ ਦਿੱਤਾ ਹੋਵੇਗਾ, ਉਹ ਵੀ ਤੁਸੀਂ ਪ੍ਰਿੰਟ ਆਊਟ ਕਢਾ ਕੇ ਫਿਲ ਕਰਕੇ ਨਾਲ ਉਹਦੇ ਭੇਜਣਾ ਗਾ। ਤਿੰਨ ਕਾਲਜ ਨੇਗੇ, ਉਹਨਾਂ ਵਿੱਚ ਵੱਖੋ ਵੱਖਰੇ ਪ੍ਰੋਫੈਸਰ ਚਾਹੀਦੇ ਨੇਗੇ। ਬੁਢਲਾਡੇ ਵਾਲਾ ਕਾਲਜ ਆ, ਗੁਰੂ ਨਾਨਕ ਕਾਲਜ, ਉਹਦੇ ਵਿੱਚ ਸਾਈਬਰ ਸਿਕਿਉਰਿਟੀ ਦੀ ਇੱਕ ਪੋਸਟ ਆ, ਸਾਫਟਵੇਅਰ ਡਿਜ਼ਾਈਨਿੰਗ ਦੀ ਇੱਕ ਪੋਸਟ ਆ, ਫੂਡ ਪ੍ਰੋਸੈਸਿੰਗ ਦੀ ਇੱਕ ਪੋਸਟ ਆ ਤੇ ਫੈਸ਼ਨ ਡਿਜ਼ਾਈਨਿੰਗ ਦੀ ਇੱਕ, ਇੰਗਲਿਸ਼ ਕਮਿਊਨੀਕੇਸ਼ਨ ਸਕਿੱਲ ਦੀ ਇੱਕ ਪੋਸਟ ਆ। ਮਾਤਾ ਸਾਹਿਬ ਕੌਰ ਕਾਲਜ ਤਲਵੰਡੀ ਭਾਈ ਫਿਰੋਜ਼ਪੁਰ ਦੇ ਵਿੱਚ ਫੈਸ਼ਨ ਡਿਜ਼ਾਈਨਿੰਗ ਦੀ ਇੱਕ ਪੋਸਟ ਆ। ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਫਾਰ ਵੂਮਨ, ਝਾੜ ਸਾਹਿਬ, ਲੁਧਿਆਣਾ, ਇੰਗਲਿਸ਼ ਦੀ ਇੱਕ, ਕਾਮਰਸ ਇੱਕ, ਕੰਪਿਊਟਰ ਸਾਇੰਸ ਇੱਕ। ਇਹ ਇਹਨਾਂ ਦੇ ਕੀ ਹੋਣਾ, ਜਿਹੜਾ ਨੇਚਰ ਆ, ਕੀ ਹੋਵੇਗਾ job ਦਾ? ਇਹ ਸਾਰੀਆਂ ਕੰਟਰੈਕਟ ਪੱਧਰ ਤੇ ਨੇਗੀਆਂ। ਇੱਕ ਸਾਲ ਦਾ ਕੰਟਰੈਕਟ ਰੱਖਿਆ ਜਾਵੇਗਾ। ਜੇਕਰ ਤੁਹਾਡੀਆਂ ਸ਼ਰਤਾਂ ਤੁਸੀਂ ਇਹਦੀਆਂ ਪੂਰੀਆਂ ਕਰੋਗੇ, ਇੱਕ ਸਾਲ ਦੇ ਵਿੱਚ ਕੰਮ ਤਸੱਲੀ ਬਖਸ਼ ਕਰੋਗੇ, ਤਾਂ ਤੁਹਾਡਾ ਜਿਹੜਾ ਕੰਟਰੈਕਟ ਆ ਉਹ ਵੱਧ ਜਾਵੇਗਾ। ਤੁਹਾਡੀ ਆਪਦੀ ਗ੍ਰੈਜੂਏਸ਼ਨ ਦੇ ਵਿੱਚੋਂ ਪੰਜਾਹ ਪਰਸੈਂਟ ਤੋਂ ਘੱਟ ਤੁਹਾਡੇ ਨੰਬਰ ਨਹੀਂ ਹੋਣੇ ਚਾਹੀਦੇਗੇ। ਪੋਸਟ ਗ੍ਰੈਜੂਏਸ਼ਨ ਦੇ ਵਿੱਚੋਂ ਪਚਵੰਜਾ ਪਰਸੈਂਟ ਤੋਂ ਘੱਟ ਪੋਸਟ ਨਹੀਂ ਹੋਣੇ ਚਾਹੀਦੇ, ਨੰਬਰ ਨਹੀਂ ਹੋਣੇ ਚਾਹੀਦੇ। ਪ੍ਰਿੰਸੀਪਲ ਲਈ ਸ਼ਰਤ ਇੱਕ ਮੇਨ ਹੈਗੀ ਕਿ ਉਹਨਾਂ ਨੇ ਕਿਸੇ ਵੀ ਸਕੂਲ ਦੇ ਵਿੱਚ, ਸੀਬੀਐਸਈ ਜਾਂ ਜਿਹੜਾ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਸਕੂਲ ਹੈਗਾ, ਉਹਦੇ ਵਿੱਚ ਦਸ ਸਾਲ ਦਾ ਤਜਰਬਾ ਹੋਣਾ ਚਾਹੀਦਾ ਬਤੌਰ ਕਾਰਜਕਾਰੀ ਪ੍ਰਿੰਸੀਪਲ ਜਾਂ ਪ੍ਰਿੰਸੀਪਲ ਜਾਂ ਫਿਰ ਪੀਜੀਟੀ ਅਧਿਆਪਕ ਦੇ ਤੌਰ ਤੇ।
ਇਹ ਉਹਨਾਂ ਦਾ ਮੇਨ ਸ਼ਰਤ ਹੈਗੀ ਪ੍ਰਿੰਸੀਪਲ ਦੇ ਲਈ। ਤੇ ਤੁਹਾਡੀ ਜਿਹੜੇ ਤੁਸੀਂ ਜੇ ਸਿੱਖ, ਤੁਹਾਡੇ ਨਾਮ ਦੇ ਮਗਰ ਸਿੰਘ ਜਾਂ ਕੌਰ ਲੱਗਦਾ ਗਾ, ਤਾਂ ਤੁਹਾਡੇ ਜਿਹੜੇ ਕੇਸ ਆ ਕਤਲ ਨਹੀਂ ਕੀਤੇ ਹੋਣੇ ਚਾਹੀਦੇ, ਯਾਨੀ ਕਿ ਤੁਸੀਂ ਸਾਬਤ ਸੂਰਤ ਹੋਣੇ ਚਾਹੀਦੇ ਹੋ। ਤਨਖਾਹ ਮੌਕੇ ਤੇ ਹੀ ਡਿਸਾਈਡ ਕੀਤੀ ਜਾਵੇਗੀ ਨੈਗੋਸ਼ੀਏਸ਼ਨ ਕਰਕੇ। ਤੁਸੀਂ ਕਰ ਤੁਸੀਂ ਨੇ ਕਰਨਾ ਕੀ ਆ? ਪੰਜ ਸੌ ਰੁਪਏ ਦਾ ਡੀਡੀ ਕਟਾਉਣਾ ਗਾ, ਡਿਮਾਂਡ ਡਰਾਫਟ ਕਟਾਉਣਾ ਗਾ। ਕਿਹਦੇ ਨਾਮ ਦੇ ਉੱਤੇ? Directorate of education S G P C Patiala, ਜਿਹੜਾ ਜਥੇਦਾਰ ਗੁਰਚਰਨ ਸਿੰਘ ਟੌਹੜਾ ਇੰਸਟੀਚਿਊਟ ਹੈ ਨਾ, ਉਸ ਦੇ ਵਿੱਚ ਤੁਸੀਂ ਅਪਲਾਈ ਕਰਨੀਆਂ ਪੋਸਟਾਂ। ਤੁਸੀਂ ਬਾਈ ਡਾਕ ਵੀ ਭੇਜ ਸਕਦੇ ਹੋਗੇ ਸਾਰਾ ਫਾਰਮ ਫਿਲ ਕਰਕੇ। ਅਕਾਊਂਟਸ ਜਿਹੜਾ ਕਲਰਕ ਦੀ ਪੋਸਟ ਹੈਗੀ, ਉਹਦੇ ਵਾਸਤੇ ਤੁਸੀਂ ਸੇਮ ਸ਼ਰਤ ਹੈਗੀ, ਗ੍ਰੈਜੂਏਸ਼ਨ ਦੇ ਪੰਜਾਹ ਪਰਸੈਂਟ ਨੰਬਰ ਹੋਣੇ ਚਾਹੀਦੇ ਨੇ ਤੇ ਤੁਸੀਂ ਬੀ ਕਾਮ ਕੀਤੀ ਹੋਣੀ ਚਾਹੀਦੀ ਹੈ ਤੇ ਤੁਹਾਡਾ ਇੱਕ ਸਾਲ ਦਾ ਤਜਰਬਾ ਹੋਣਾ ਚਾਹੀਦਾ ਗਾ। ਤੇ ਤੁਹਾਨੂੰ ਜਿਹੜਾ ਜਿਹਦੇ ਨਾਲ ਟੈਲੀ ਕਰਦੇ ਆ, ਜਿਹਦੇ ਵਿੱਚ ਅਕਾਊਂਟਸ ਦਾ ਕੰਮ ਕਰਦੇ ਆ, ਸਾਫਟਵੇਅਰ ਆ, ਉਹਦਾ ਤਜਰਬਾ ਇੱਕ ਸਾਲ ਦਾ ਹੋਣਾ ਚਾਹੀਦਾ ਤੇ ਤੁਹਾਡੇ ਕੋਲ ਉਹਦਾ ਸਰਟੀਫਿਕੇਟ ਵੀ ਹੋਣਾ ਚਾਹੀਦਾ ਵੀ ਤੁਹਾਡੇ ਕੋਲ ਤਜਰਬਾ ਗਾ। ਹੁਣ ਇਹ ਵੀ ਕੰਟਰੈਕਟ ਪੱਧਰ ਤੇ ਹੋਣਗੀਆਂ, ਤਨਖਾਹ ਮੌਕੇ ਤੇ ਡਿਸਾਈਡ ਕੀਤੀ ਜਾਵੇਗੀ। ਪਤਿਤ ਨਹੀਂ ਹੋਣੇ ਚਾਹੀਦੇ ਤੁਸੀਂ ਜੇਕਰ ਸਿੰਘ ਤੇ ਕੌਰ ਹੋ। ਪੰਜ ਸੌ ਰੁਪਏ ਦਾ ਡਿਮਾਂਡ ਡਰਾਫਟ ਕਟਾਉਣਾਗਾ directorate of education S G P C Patiala ਲਈ। ਤੇ ਪ੍ਰੋਫੈਸਰ ਸਾਹਿਬਾਨਾਂ ਦੇ ਲਈ ਖਾਸ ਤੌਰ ਤੇ ਉਹਨਾਂ ਲਈ ਇੱਕ ਮੇਨ ਸ਼ਰਤ ਹੈਗੀ ਕਿ ਉਹਨਾਂ ਨੇ ਪੋਸਟ ਗ੍ਰੈਜੂਏਸ਼ਨ ਦੇ ਵਿੱਚੋਂ ਪਚਵੰਜਾ ਪਰਸੈਂਟ ਤੋਂ ਨੰਬਰ ਘੱਟ ਨਹੀਂ ਹੋਣੇ ਚਾਹੀਦੇ, ਉਹਨਾਂ ਨੇ ਨੈਟ ਕੁਆਲੀਫਾਈ ਕੀਤਾ ਹੋਣਾ ਚਾਹੀਦਾ ਜਾਂ ਫਿਰ ਪੀ ਐਚ ਡੀ ਕੰਪਲੀਟ ਕੀਤੀ ਹੋਣੀ ਚਾਹੀਦੀ ਆ। ਸਿੱਖ ਉਮੀਦਵਾਰ ਪਤਿਤ ਨਹੀਂ ਹੋਵੇਗਾ। ਪੰਜਾਬੀ ਦਸਵੀਂ ਤੱਕ ਪਾਸ ਕੀਤੀ ਹੋਣੀ ਚਾਹੀਦੀ ਤਿੰਨੇ ਹੀ ਪੋਸਟਾਂ ਦੇ ਵਿੱਚ। ਤਨਖਾਹ ਮੌਕੇ ਤੇ ਨੈਗੋਸ਼ੀਏਸ਼ਨ ਕੀਤੀ ਜਾਵੇਗੀ। ਪੰਜ ਸੌ ਰੁਪਏ ਦਾ ਡਿਮਾਂਡ ਡਰਾਫਟ ਕਟਾਉਣਾਗਾ director of directorate of education S G P C Patiala ਲਈ। ਜਦੋਂ ਤੁਹਾਨੂੰ ਇੰਟਰਵਿਊ ਤੇ ਬੁਲਾਇਆ ਜਾਵੇਗਾ ਤਾਂ ਤੁਹਾਨੂੰ ਟੀ ਏ ਡੀ ਏ ਨਹੀਂ ਦਿੱਤਾ ਜਾਵੇਗਾ। ਵਰਕਲੋਡ ਮੁਤਾਬਕ ਪੋਸਟਾਂ ਦੀ ਗਿਣਤੀ ਵੱਧ ਜਾਂ ਘੱਟ ਸਕਦੀ ਆ। ਐਪਲੀਕੇਸ਼ਨ ਫਾਰਮ ਆ ਜਿਹੜਾ ਉਹ ਤੁਹਾਨੂੰ ਨੀਚੇ ਦਿੱਤਾ ਹੋਇਆ ਹੈਗਾ, ਉਹ ਫੀਸ ਦੇ ਸਮੇਤ ਡੀ ਡੀ ਆਰ ਤੁਸੀਂ ਸਾਨੂੰ ਸੈਂਡ ਕਰਨਾ, ਨਾਲ ਅਟੈਸਟਡ ਕਰਕੇ ਜਿੰਨੇ ਵੀ ਇਹਨਾਂ ਦੇ ਡਾਕੂਮੈਂਟ ਹੋਣਗੇ ਤੁਹਾਡੇ, ਉਹ ਤੁਸੀਂ ਨਾਲ ਇਹਨਾਂ ਦੇ ਅਟੈਚ ਕਰਨੇ ਨੇਗੇ। ਅਕਾਊਂਟਸ ਕਲਰਕ ਦੇ ਲਈ ਆਹ ਵਾਲਾ ਪਰਫਾਰਮਾ ਦਿੱਤਾ ਹੋਇਆ, ਕਿਉਂਕਿ ਉਹਨਾਂ ਨੇ ਦਸਵੀਂ ਬੀ ਕਾਮ ਤੇ ਕੋਈ ਹੋਰ education ਪ੍ਰਾਪਤ ਕੀਤੀ ਹੈ, ਐਮ ਕੌਮ ਐਮ ਕਾਮ ਕੀਤੀ ਆ, ਤੁਸੀਂ ਉਹ ਜੇ ਨਾਲ ਲਗਾਉਣਾ ਚਾਹੁੰਦੇ ਤਾਂ ਉਹ ਵੀ ਨਾਲ ਲਗਾ ਸਕਦੇ ਹੋ। ਪ੍ਰਿੰਸੀਪਲ ਕੰਟਰੈਕਟ ਬੇਸ ਦੇ ਉੱਤੇ ਜਿਹੜਾ ਪਰਫਾਰਮਾ ਭਰਨਾ, ਤੁਸੀਂ ਇਸ ਤਰ੍ਹਾਂ ਦਾ ਭਰਨਾ ਗਾ। ਤੁਸੀਂ ਦਸਵੀਂ, graduation, post graduation, B Ed, M Ed, P S TET, C TET ਜਾਂ ਕੋਈ ਹੋਰ education ਪ੍ਰਾਪਤ ਕੀਤੀ ਹੈ ਤਾਂ ਤੁਸੀਂ ਇਹਦੇ ਵਿੱਚ ਦੱਸ ਸਕਦੇ ਹੋ ਸਾਰਾ ਵੇਰਵਾ ਦਾ ਨਾਮ ਸਮੇਤ। ਤੁਹਾਨੂੰ ਜਿਹੜਾ ਵੀ ਉਹ ਬਹੁਤ ਆਸਾਨੀ ਦੇ ਨਾਲ ਭਰਿਆ ਜਾਣ ਵਾਲਾ ਫਾਰਮ ਪੰਜਾਬੀ ਵਿੱਚ ਦਿੱਤਾ ਹੋਇਆ ਹੈਗਾ। ਸਹਾਇਕ ਪ੍ਰੋਫੈਸਰ ਜਿਹਦੇ ਲਈ ਇਸ ਤਰ੍ਹਾਂ ਦਾ ਪਰਫਾਰਮਾ ਦਿੱਤਾ ਹੋਇਆ, ਤਿੰਨੇ ਪਰਫਾਰਮੇ ਨਾਲ ਦਿੱਤੇ ਹੋਏ ਨੇਗੇ। ਤੁਸੀਂ ਇਹਨਾਂ ਨੂੰ ਡਾਊਨਲੋਡ ਕਰਨਾਗਾ, ਡਾਊਨਲੋਡ ਕਰਕੇ ਪ੍ਰਿੰਟ ਆਊਟ ਕੱਢਣਾਗਾ। ਤੁਸੀਂ ਸ਼ਰਤਾਂ ਜੇਕਰ ਪੂਰੀਆਂ ਕਰਦੇ ਹੋ ਤੇ ਅਪਲਾਈ ਕਰਨ ਦੇ ਚਾਹਵਾਨ ਹੋ ਤਾਂ ਇਹਨਾਂ ਦੀ ਵੈਬਸਾਈਟ ਤੇ ਜਾ ਕੇ, D E S G P C ਦੀ ਵੈਬਸਾਈਟ ਤੇ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ। ਤੁਹਾਨੂੰ ਵੈਬਸਾਈਟ ਵੀ ਦਿਖਾ ਦਿੰਦੇ ਆ। ਇਸ ਤਰ੍ਹਾਂ ਦੀ ਵੈਬਸਾਈਟ ਹੋਵੇਗੀ ਜੀ ਤੇ ਇਹਦਾ ਜਿਹੜਾ ਨੇਮ ਹੈਗਾ D E S G P C dot O R G ਤੇ ਜਾ ਕੇ ਤੁਸੀਂ ਅਪਲਾਈ ਕਰਨਾਗਾ ਤੇ ਤੁਸੀਂ ਇਹਦੇ ਵਿੱਚ ਜਿੰਨਾ ਵੀ ਨੋਟਿਸ ਬੋਰਡ ਲਿਖਿਆ ਹੋਇਆ, ਉਹਦੇ ਵਿੱਚ ਇਹ ਪੋਸਟਾਂ ਅਪਲਾਈ ਕਰ ਸਕਦੇ ਹੋ ਜਾ ਕੇ ਕਲਿੱਕ ਕਰਕੇ, ਤੇ ਇਹਨਾਂ ਦੇ recruitment ਦੇ ਉੱਤੇ ਜਾ ਸਕਦੇ ਹੋ, ਉੱਥੇ ਵੀ ਪੋਸਟਾਂ ਦਿੱਤੀਆਂ ਹੋਈਆਂ ਨੇਗੀਆਂ, ਤੁਸੀਂ ਅਪਲਾਈ ਕਰ ਸਕਦੇ ਹੋਗੇ। ਇਹ ਇਸ ਵੀਡੀਓ ਦੇ ਵਿੱਚ ਇੰਨਾ ਹੀ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਅਗਲੀ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ। ਲਾਈਕ ਕਮੈਂਟ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ।